ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਸਰਪੰਚ ਨੇ ਸੁਖਵਿੰਦਰ ਸਿੰਘ ਦੇ ਮਾਤਾ ਜੀ ਤੋਂ ਬਾਅਦ ਜਿਹੜੀ ਉਹਨਾਂ ਨੇ ਹੁਣ ਸਰਪੰਚੀ ਇਹਨਾਂ ਕੋਲੇ ਆ, ਤੇ ਗੱਲ ਕਰਾਂਗੇ। ਬਾਈ ਜੀ, ਪੂਰੀ ਘਟਨਾ ਕੀ ਬਣੀ ਹੈ ਇਹ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਮੈਂ 15 ਦਿਨ ਤੋਂ ਬਿਮਾਰ ਪਿਆ ਸੀਗਾ।
ਠੀਕ ਹੈ।
ਸਾਨੂੰ ਮੇਰੇ ਪੰਚਾਇਤ ਮੈਂਬਰਾਂ ਨੇ ਦੱਸਿਆ ਵੀ 4, 4:15 ਦਾ ਟਾਈਮ, 4:15 ਦਾ ਟਾਈਮ ਸੀਗਾ ਕਿ ਇੱਥੇ ਬਲਾਕ ਵਾਲਾ ਰੋਡ ਸਹਿਣੇ ਦੇ ਉੱਤੇ ਜਿਹੜੀ ਇਹ ਘਟਨਾ ਹੋਈ ਹੈ।
ਅੱਛਾ ਜੀ।
ਹਾਂਜੀ।
ਨਹੀਂ, ਉਹ ਉਸ ਤੋਂ ਪਹਿਲਾਂ ਕਦੇ ਤੁਹਾਡੀ ਕੋਈ ਗੱਲ ਹੋਈ ਹੋਵੇ, ਕੋਈ ਖਤਰੇ ਦਾ ਖਦਸ਼ਾ ਹੋਵੇ ਕੋਈ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ ਪਹਿਲਾਂ।
ਜਿਹੜਾ ਕੋਈ ਕਹਿ ਰਿਹਾ ਕਿ ਜਿਹਨੇ ਫਾਇਰਿੰਗ ਕੀਤੀ ਆ, ਉਹ ਨਾਲ ਹੀ ਰਹਿੰਦਾ ਸੀ ਸੁਖਵਿੰਦਰ ਸਿੰਘ?
ਹਾਂ, ਕਾਫੀ ਦੋਸਤ ਸੀਗੇ ਇਹ ਪਹਿਲਾਂ ਤੋਂ। ਹਾਂਜੀ।
ਤੇ ਤੁਹਾਨੂੰ ਕੋਈ ਲੱਗਦਾ ਕੋਈ ਸ਼ੱਕ ਦੇ ਘੇਰੇ ਦੇ ਵਿੱਚ ਵੀ ਕੀ ਇਹਦੇ ਪਿੱਛੇ ਕੀ ਘਟਨਾ?
ਦੇਖੋ ਜੀ, ਅਸੀਂ ਤਾਂ ਕਹਿੰਦੇ ਆ ਜਿਸ ਕਿਸੇ ਦੀ ਵੀ ਕੋਈ ਸਾਜ਼ਿਸ਼ ਆ ਜਾਂ ਕੋਈ ਕਿਸ ਤਰ੍ਹਾਂ ਦਾ ਹੋਇਆ ਇਹ, ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਦੋਸ਼ੀ ਫੜਨੇ ਚਾਹੀਦੇ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ। ਇਹ ਜਿਹੜਾ ਸਾਡੇ ਪਿੰਡ ਦਾ ਬਹੁਤ ਵੱਡਾ ਇੱਕ ਕਹਿਰ ਗੁਜ਼ਰਿਆ ਗਿਆ, ਕਿਉਂਕਿ ਪੰਚੀਆਂ ਸਰਪੰਚੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਕਦੇ ਸਾਡੇ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ ਸੀਗੀ ਜਿਹੜੀ ਹੁਣ ਹੋਈ ਹੈ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋ ਰਹੀ ਹੈ? ਕਿਉਂਕਿ ਡੈੱਡ ਬੋਡੀ ਹਜੇ ਇੱਥੇ ਹੀ ਪਈ ਹੈਗੀ।
ਹਾਂਜੀ।
ਉਹਦੇ ਬਾਰੇ ਤਾਂ ਕੀ ਤੁਸੀਂ ਫੈਸਲਾ ਕੀਤਾ ਹੁਣ ਵੀ, ਕਿਉਂਕਿ ਅਜੇ ਤਾਂ ਉਹ ਜਿੱਥੇ ਹੋਈ ਹੈ ਘਟਨਾ ਇਹ, ਉੱਥੇ ਹੀ ਡੈੱਡ ਬੋਡੀ ਪਈ ਹੈ।
ਹਾਂਜੀ, ਹਾਂਜੀ।
ਤਾਂ ਹੁਣ ਕੀ ਗੱਲ ਚੱਲ ਰਹੀ ਹੈ ਤੁਹਾਡੀ?
ਬਸ ਸਰ ਇਹੀ ਆ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਤੇ ਹਾਂਜੀ।
ਤਾਂ ਪਰਿਵਾਰ ਨਾਲ ਗੱਲਬਾਤ ਹੋ ਰਹੀ ਹੈ ਤੁਹਾਡੀ?
ਹਾਂਜੀ, ਹਾਂਜੀ।
ਇਹਨਾਂ ਦੇ ਪਿੱਛੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਇਹਨਾਂ ਦੇ ਬ੍ਰਦਰ ਨੇ, ਭਤੀਜਾ ਗਾ, ਸਿਸਟਰ ਆ ਇਹਨਾਂ ਦੀ, ਭਰਾ ਗੇ ਨੇ।
ਆਪਾਂ ਇਨਸਾਫ ਦਵਾਵਾਂਗੇ, ਜਿਹੜਾ ਵੀ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ। ਕੋਈ ਐ ਨਹੀਂ ਕਿ ਵੀ ਆਪਾਂ ਅੱਜ ਐ ਛੱਡ ਦੇ ਤਾਂ ਕਰਾਂਗੇ, ਜਦੋਂ ਬੰਦੇ ਫੜੇ ਜਾਣਗੇ ਓਨਾ ਚਿਰ ਆਪਾਂ ਸੰਸਕਾਰ ਨਹੀਂ ਕਰਦੇ।
ਪੋਸਟਮਾਰਟਮ ਕਰਵਾ ਲਈਏ ਯਾਰ।
ਬੱਲਾ।
ਤਾਂ ਇਹ ਮਾਹੌਲ ਜਿਹੜਾ ਗਰਮਾਇਆ ਹੋਇਆ ਹੈ, ਕਿਉਂਕਿ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਜਿਹੜੀ ਡੈੱਡ ਬੋਡੀ ਆ ਉਹਨੂੰ ਪੋਸਟਮਾਰਟਮ ਲਈ ਲੈ ਕੇ ਜਾਣਾ, ਤੇ ਪਰ ਜਿਹੜੇ ਸਮਰਥਕ ਆ ਉਹ ਲੈ ਕੇ ਨਹੀਂ ਜਾਣ ਦੇ ਰਹੇ। ਤਾਂ ਤੁਸੀਂ ਦੇਖ ਰਹੇ ਸੀ Pro Prime News ਤੇ ਜੁੜੇ ਰਹੋ ਸਾਡੇ ਨਾਲ ਅਗਲੀ ਅਪਡੇਟ ਲਈ। ਸ਼ੁਕਰੀਆ ਜੀ।